sucha soorma ਦੇ ਨਾਮ ਨਾਲ ਪ੍ਰਸਿੱਧ ਸੁੱਚਾ ਸਿੰਘ ਜਵੰਦਾ ਆਖਰ ਸੁੱਚਾ ਸੂਰਮਾ ਕਿਵੇਂ ਬਣਿਆ? ਕੀ ਅਣਖ ਕਰਕੇ ਆਪਣੀ ਹੀ ਭਾਬੀ ਤੇ ਉਸ ਦੇ ਪ੍ਰੇਮੀ ਨੂੰ ਮਾਰਨ ਕਰਕੇ ਸੁੱਚਾ ਸੂਰਮਾ ਕਿਹਾ ਜਾਂਦਾ ਹੈ ਜਾਂ ਇਸ ਤੋਂ ਵੀ ਵੱਖ ਕੋਈ ਹੋਰ ਕਹਾਣੀ ਸੀ? ਸੁੱਚੇ ਸੂਰਮੇ ਦੇ ਪਿੰਡ ਵਾਲੇ ਅੱਜ ਵੀ ਸੁੱਚਾ ਸਿੰਘ ਨੂੰ ਬਾਬਾ ਜਾਂ ਫਿਰ ਇੱਕ ਅਣਖੀ ਯੋਧਾ ਕਹਿ ਕੇ ਯਾਦ ਕਰਦੇ ਹਨ ਅਤੇ ਇਸ ਤੋਂ ਇਲਾਵਾ ਪਿੰਡ ਵਾਲਿਆਂ ਨੇ ਸੁੱਚਾ ਸਿੰਘ ਸੂਰਮਾ ਦੀ ਯਾਦ ਵਿੱਚ ਇੱਕ ਬੁੱਤ ਵੀ ਬਣਵਾਇਆ ਹੈ। ਸੁੱਚਾ ਸਿੰਘ ਦਾ ਜਨਮ ਪਿੰਡ ਸਮਾਓ, ਜੋ ਕਿ ਅੱਜ ਮਾਨਸੇ ਜ਼ਿਲ੍ਹੇ ਵਿੱਚ ਪੈਂਦਾ ਹੈ, ਉੱਥੋਂ ਦੇ ਰਹਿਣ ਵਾਲੇ ਸਰਦਾਰ ਸੁੰਦਰ ਸਿੰਘ ਜਵੰਦਾ ਦੇ ਘਰ ਸੰਨ ਅਠਾਰਾਂ ਸੌ ਸੱਤਰ ਦੇ ਲਾਗੇ ਤਾਗੇ ਹੋਇਆ। ਸੁੱਚਾ ਸਿੰਘ ਦਾ ਇੱਕ ਵੱਡਾ ਭਰਾ ਨਰਾਇਣ ਸਿੰਘ, ਜਿਸ ਨੂੰ ਨਰਾਇਣਾ ਵੀ ਕਹਿੰਦੇ ਸੀ, ਉਹ ਸੁੱਚਾ ਸਿੰਘ ਤੋਂ ਪੰਜ ਕੁ ਸਾਲ ਵੱਡਾ ਸੀ ਤੇ ਉਹ ਵੀ ਇਸੇ ਘਰ ਵਿੱਚ ਨਾਲ ਹੀ ਰਹਿੰਦਾ ਸੀ। ਇਹ ਪਰਿਵਾਰ ਆਰਥਿਕ ਪੱਖੋਂ ਵੀ ਚੰਗਾ ਸੀ ਤੇ ਦੱਸਿਆ ਜਾਂਦਾ ਹੈ ਕਿ ਇਹ ਪਰਿਵਾਰ ਸੱਠ ਕਿੱਲਿਆਂ ਦਾ ਮਾਲਕ ਸੀ। ਕੁਝ ਸਮਾਂ ਬਾਅਦ ਨਰਾਇਣੇ ਦਾ ਵਿਆਹ ਪਿੰਡ ਕਮਾਣਾ ਦੀ ਰਹਿਣ ਵਾਲੀ ਬਸੰਤ ਕੌਰ ਨਾਲ ਹੋਇਆ, ਪਰ ਇਹਨਾਂ ਦਾ ਰਿਸ਼ਤਾ ਜ਼ਿਆਦਾ ਦੇਰ ਨਾ ਚੱਲ ਸਕਿਆ ਤੇ ਛੇਤੀ ਹੀ ਦੋਵੇਂ ਵੱਖ ਹੋ ਗਏ। ਘਰ ਦਾ ਚੁੱਲ੍ਹਾ ਚੌਕਾ ਚੱਲਦਾ ਰੱਖਣ ਲਈ ਨਰਾਇਣਾ ਦੂਜਾ ਵਿਆਹ ਕਰਾਉਣ ਦਾ ਫੈਸਲਾ ਕਰਦਾ ਹੈ ਤੇ ਆਪਣੇ ਨਾਨਕੇ ਪਿੰਡ ਗਹਿਰੀ ਭਾਗੀ ਦੀ ਰਹਿਣ ਵਾਲੀ ਬਲਬੀਰ ਕੌਰ, ਜਿਸ ਨੂੰ ਬੀਰੋ ਵੀ ਕਿਹਾ ਜਾਂਦਾ ਸੀ, ਨਰਾਇਣੇ ਦਾ ਵਿਆਹ ਉਸ ਨਾਲ ਕਰ ਦਿੱਤਾ ਜਾਂਦਾ ਹੈ। ਹੁਣ ਬਲਬੀਰ ਕੌਰ ਦੇਖਣ ਵਿੱਚ ਤਾਂ ਸੋਹਣੀ ਸੁਨੱਖੀ ਸੀ, ਪਰ ਚਰਿੱਤਰ ਬਹੁਤ ਡੋਲਿਆ ਹੋਇਆ ਸੀ। ਵਿਆਹ ਤੋਂ ਬਾਅਦ ਦੋਵੇਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਬਤੀਤ ਕਰਨ ਲੱਗਦੇ ਹਨ ਤੇ ਦੂਜੇ ਪਾਸੇ ਸੁੱਚਾ ਸਿੰਘ ਦਾ ਬਚਪਨ ਦਾ ਯਾਰ ਘੂਕਰ ਸਿੰਘ, ਜੋ ਚਹਿਲ ਗੋਤ ਨਾਲ ਸੰਬੰਧ ਰੱਖਦਾ ਸੀ, ਦੋਵਾਂ ਨੇ ਬਚਪਨ ਦੀ ਯਾਰੀ ਜਵਾਨੀ ਤੱਕ ਸਾਂਭ ਕੇ ਰੱਖੀ ਸੀ ਅਤੇ ਇੱਥੋਂ ਤੱਕ ਕਿ ਦੋਵਾਂ ਨੂੰ ਪੱਗ ਵੱਟ ਭਰਾ ਵੀ ਮੰਨਿਆ ਜਾਂਦਾ ਸੀ। ਸੁੱਚੇ ਕਰਕੇ ਹੀ ਘੂਕਰ ਸਿੰਘ ਦਾ ਵੀ ਸੁੱਚੇ ਘਰ ਆਉਣਾ ਜਾਣਾ ਆਮ ਹੀ ਸੀ ਤੇ ਇਸੇ ਦੌਰਾਨ ਬਲਬੀਰ ਕੌਰ ਤੇ ਘੂਕਰ ਸਿੰਘ ਦੋਵੇਂ ਦੇਖਦੇ ਹੀ ਦੇਖਦੇ ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਹਨ ਤੇ ਹੌਲੀ-ਹੌਲੀ ਲੁਕਦੇ ਲੁਕਾਉਂਦੇ ਮੁਲਾਕਾਤਾਂ ਵੀ ਕਰਨ ਲੱਗਦੇ ਹਨ। ਘੂਕਰ ਸਿੰਘ ਜੋ ਪਹਿਲਾਂ ਹੀ ਵਿਆਹਿਆ ਹੋਇਆ ਸੀ ਤੇ ਉਸ ਦਾ ਇੱਕ ਪੁੱਤਰ ਵੀ ਸੀ, ਉਸ ਨੇ ਵੀ ਇਸ ਗੱਲ ਦੀ ਪਰਵਾਹ ਨਾ ਕੀਤੀ, ਪਰ ਫਿਰ ਵੀ ਦੋਵਾਂ ਨੇ ਇਸ ਸੰਬੰਧ ਨੂੰ ਜਾਰੀ ਰੱਖਿਆ। ਅਤੇ ਦੂਜੇ ਪਾਸੇ ਬਲਬੀਰ ਕੌਰ ਵੀ ਨਰਾਇਣੇ ਨੂੰ ਕੁਛ ਨਹੀਂ ਸੀ ਸਮਝਦੀ, ਪਰ ਸੁੱਚੇ ਦਾ ਨਾਮ ਸੁਣ ਕੇ ਦੋਵਾਂ ਦੀ ਰੂਹ ਕੰਬ ਜਾਂਦੀ ਸੀ, ਕਿਉਂਕਿ ਨਰਾਇਣਾ ਸ਼ਾਂਤ ਸੁਭਾਅ ਦਾ ਬੰਦਾ ਸੀ ਤੇ ਸੁੱਚਾ ਅਣਖੀ ਸੁਭਾਅ ਦਾ। ਨਜਾਇਜ਼ ਸੰਬੰਧ ਵਿੱਚ ਅੰਨ੍ਹੇ ਹੋਏ ਬਲਬੀਰ ਤੇ ਘੂਕਰ ਦੋਵੇਂ ਯੋਜਨਾ ਬਣਾਉਂਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਸੁੱਚੇ ਨੂੰ ਕਿਤੇ ਦੂਰ ਭੇਜੀਏ ਤਾਂ ਜੋ ਉਹ ਬਿਨਾਂ ਕਿਸੇ ਡਰ ਭੈ ਤੋਂ ਮਿਲ ਸਕਣ। ਤੇ ਇਸੇ ਹੀ ਯੋਜਨਾ ਤਹਿਤ ਘੂਕਰ ਸਿੰਘ ਸੁੱਚਾ ਸਿੰਘ ਨੂੰ ਸਲਾਹ ਦਿੰਦਾ ਹੈ ਕਿ ਕਿਉਂ ਨਾ ਆਪਾਂ ਦੋਵੇਂ ਫੌਜ ਵਿੱਚ ਭਰਤੀ ਹੋ ਜਾਈਏ, ਪਰ ਸੁੱਚਾ ਸਿੰਘ ਇਸ ਗੱਲ ਲਈ ਰਾਜ਼ੀ ਨਹੀਂ ਸੀ। ਘੂਕਰ ਸਿੰਘ ਦੇ ਜ਼ਿਆਦਾ ਖਹਿੜਾ ਕਰਨ ਤੇ ਸੁੱਚਾ ਸਿੰਘ ਮੰਨ ਜਾਂਦਾ ਹੈ ਅਤੇ ਦੋਵੇਂ ਫੌਜ ਦੀ ਭਰਤੀ ਲਈ ਬੁਢਲਾਡੇ ਵੱਲ ਨਿਕਲ ਜਾਂਦੇ ਹਨ। ਉਸ ਵੇਲੇ ਕਿਸੇ ਨੂੰ ਵੀ ਫੌਜ ਵਿੱਚ ਭਰਤੀ ਕਰਨ ਲੱਗਿਆ ਜ਼ਿਆਦਾ ਪੜ੍ਹਾਈ ਲਿਖਾਈ ਨਹੀਂ ਦੇਖੀ ਜਾਂਦੀ ਸੀ, ਬਸ ਨਾਮ ਪਤਾ ਵੇਖ ਕੇ ਹੀ ਭਰਤੀ ਕਰ ਲਿਆ ਜਾਂਦਾ ਸੀ। ਭਰਤੀ ਲਈ ਦੋਵੇਂ ਲਾਈਨ ਵਿੱਚ ਲੱਗਦੇ ਹਨ, ਪਰ ਘੂਕਰ ਦੇ ਮਨ ਵਿੱਚ ਖੋਟ ਕਰਕੇ ਉਹ ਸੁੱਚੇ ਤੋਂ ਕਿੰਨੀ ਪਿੱਛੇ ਹੀ ਖੜ੍ਹ ਜਾਂਦਾ ਹੈ। ਸੁੱਚਾ ਸਿੰਘ ਨੂੰ ਤਾਂ ਫੌਜ ਵਿੱਚ ਭਰਤੀ ਕਰ ਲਿਆ ਗਿਆ, ਪਰ ਘੂਕਰ ਲਾਈਨ ਛੱਡ ਕੇ ਵਾਪਸ ਪਿੰਡ ਪਰਤ ਗਿਆ ਤੇ ਸੁੱਚੇ ਨੂੰ ਫੌਜ ਨਾਲ ਫਿਰੋਜ਼ਪੁਰ ਛਾਉਣੀ ਭੇਜ ਦਿੱਤਾ ਗਿਆ। ਸੁੱਚੇ ਦੇ ਜਾਣ ਮਗਰੋਂ ਬਲਬੀਰ ਕੌਰ ਤੇ ਘੂਕਰ ਖੁੱਲ੍ਹੇਆਮ ਮਿਲਣ ਲੱਗਦੇ ਹਨ ਤੇ ਹੁਣ ਤਾਂ ਦੋਵਾਂ ਨੂੰ ਕਿਸੇ ਦੀ ਵੀ ਪਰਵਾਹ ਨਹੀਂ ਸੀ ਤੇ ਇਸੇ ਤਰ੍ਹਾਂ ਦੋਵੇਂ ਲਗਾਤਾਰ ਮੁਲਾਕਾਤਾਂ ਕਰਦੇ ਰਹਿੰਦੇ ਹਨ ਤੇ ਇੱਕ ਦਿਨ ਜਾ ਕੇ ਨਰਾਇਣੇ ਨੂੰ ਇਹਨਾਂ ਦੇ ਪ੍ਰੇਮ ਸੰਬੰਧਾਂ ਬਾਰੇ ਪਤਾ ਚੱਲ ਜਾਂਦਾ ਹੈ ਨਰਾਇਣਾ ਆਪ ਤਾਂ ਕੁਝ ਕਰ ਨਹੀਂ ਸੀ ਸਕਦਾ ਕਿਉਂਕਿ ਕੂਕਰ ਸਿੰਘ ਸਰੀਰ ਪੱਖੋਂ ਵੀ ਤਗੜਾ ਸੀ। ਤਾਂ ਨਰਾਇਣਾ ਕੀ ਕਰਦਾ ਹੈ ਕਿ ਕਿਸੇ ਚਿੱਠੀ ਲਿਖ ਪੜ੍ਹ ਲੈਣ ਵਾਲੇ ਤੋਂ ਚਿੱਠੀ ਲਿਖਵਾਉਂਦਾ ਹੈ ਤੇ ਸਾਰਾ ਹਾਲ ਬਿਆਨ ਕਰ ਦਿੰਦਾ ਹੈ ਤੇ ਅੰਤ ਵਿੱਚ ਲਿਖ ਦਿੰਦਾ ਹੈ ਕਿ ਸੁੱਚਿਆ, ਤੇਰੇ ਭਰਾ ਨਾਲ ਤੇਰੇ ਹੀ ਯਾਰ ਨੇ ਧੋਖਾ ਕੀਤਾ ਹੈ। ਤੇ ਜਦੋਂ ਇਹ ਚਿੱਠੀ ਸੁੱਚਾ ਸਿੰਘ ਕੋਲ ਪਹੁੰਚਦੀ ਹੈ ਤਾਂ ਚਿੱਠੀ ਪੜ੍ਹਨ ਮਗਰੋਂ ਸੁੱਚਾ ਗੁੱਸੇ ਵਿੱਚ ਭੜਕਣ ਲੱਗਾ ਤੇ ਫੌਜ ਵਿੱਚੋਂ ਛੁੱਟੀ ਲਈ ਅਰਜ਼ੀ ਲਾ ਦਿੱਤੀ। ਉਹਨਾਂ ਸਮਿਆਂ ਵਿੱਚ ਜਲਦੀ ਕਿਸੇ ਨੂੰ ਫੌਜ ਵਿੱਚੋਂ ਛੁੱਟੀ ਨਹੀਂ ਸੀ ਮਿਲਦੀ ਤੇ ਸੁੱਚੇ ਨੂੰ ਫਿਰ ਸਹੀ ਸਮੇਂ ਲਈ ਉਡੀਕਣਾ ਪਿਆ। ਇੱਕ ਦਿਨ ਅਚਾਨਕ ਚੌਂਕੀ ਦੇ ਕੁਆਟਰਾਂ ਵਿੱਚ ਅੱਗ ਲੱਗ ਜਾਂਦੀ ਹੈ ਤੇ ਇੱਕ ਘਰ ਵਿੱਚ ਚੌਂਕੀ ਦੇ ਅੰਗਰੇਜ਼ ਅਫਸਰ ਦੇ ਤਿੰਨ ਛੋਟੇ-ਛੋਟੇ ਬੱਚੇ ਫਸ ਜਾਂਦੇ ਹਨ ਤੇ ਅੱਗ ਦੀਆਂ ਲਪਟਾਂ ਕਰਕੇ ਬਾਹਰ ਨਹੀਂ ਸੀ ਆ ਪਾ ਰਹੇ। ਜਦੋਂ ਕੋਈ ਵੀ ਇਹਨਾਂ ਬੱਚਿਆਂ ਨੂੰ ਬਚਾਉਣ ਲਈ ਅੱਗੇ ਨਾ ਹੋਇਆ ਤਾਂ ਸੁੱਚੇ ਨੇ ਇੱਕ ਗਿੱਲਾ ਕੰਬਲ ਆਪਦੇ ਤੇ ਲਪੇਟਿਆ ਤੇ ਬਲਦੇ ਘਰ ਵਿੱਚ ਵੜ ਗਿਆ ਤੇ ਬੱਚਿਆਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆਇਆ। ਸੁੱਚੇ ਦੇ ਇਸ ਬਹਾਦਰੀ ਵਾਲੇ ਕੰਮ ਤੋਂ ਅੰਗਰੇਜ਼ ਅਫਸਰ ਬੜਾ ਪ੍ਰਭਾਵਿਤ ਹੋਇਆ ਤੇ ਕਹਿਣ ਲੱਗਾ ਕਿ ਜਵਾਨ, ਦੱਸ ਤੈਨੂੰ ਕੀ ਚਾਹੀਦਾ ਹੈ? ਤੇ ਸੁੱਚਾ ਸਿੰਘ ਜਵਾਬ ਦਿੰਦਾ ਹੈ ਕਿ ਜਨਾਬ, ਮੇਰਾ ਫੌਜ ਵਿੱਚੋਂ ਨਾਮ ਕੱਟ ਦਿਓ। ਅਫਸਰ ਹੈਰਾਨ ਹੋ ਕੇ ਕਹਿੰਦਾ ਹੈ ਕਿ ਅਸੀਂ ਤਾਂ ਤੇਰੀ ਬਹਾਦਰੀ ਕਰਕੇ ਤੈਨੂੰ ਇੱਕ ਵੱਡਾ ਰੈਂਕ ਦੇਣਾ ਸੀ, ਪਰ ਤੂੰ ਫੌਜ ਵਿੱਚੋਂ ਨਾਮ ਕਟਵਾਉਣ ਦੀ ਗੱਲ ਕਰਦਾ ਹੈ। ਸੁੱਚਾ ਸਿੰਘ ਦੇ ਕਹਿਣ ਤੇ ਉਸ ਦਾ ਨਾਮ ਫੌਜ ਵਿੱਚੋਂ ਕੱਟ ਦਿੱਤਾ ਜਾਂਦਾ ਹੈ ਤੇ ਉਸ ਦੇ ਨਾਲ ਹੀ ਸੁੱਚੇ ਨੇ ਇੱਕ ਬੰਦੂਕ ਦੀ ਵੀ ਮੰਗ ਕੀਤੀ ਸੀ। ਸੋ ਅਫਸਰ ਨੇ ਦੋਵੇਂ ਗੱਲਾਂ ਮੰਨ ਲਈਆਂ। ਹੁਣ ਸੁੱਚਾ ਆਪਣੇ ਪਿੰਡ ਵਾਪਸ ਜਾਂਦਾ ਹੈ ਤੇ ਪਿੰਡ ਦੇ ਕਈ ਮੋਹਤਬਾਰਾਂ ਦੇ ਸਮਝਾਉਣ ਤੇ ਬਾਅਦ ਵੀ ਘੂਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਸੀ ਆ ਰਿਹਾ। ਇਸ ਦੌਰਾਨ ਸੁੱਚਾ ਸਿੰਘ ਤੇ ਘੂਕਰ ਸਿੰਘ ਦਾ ਆਪਸ ਵਿੱਚ ਟਕਰਾਅ ਵੀ ਹੁੰਦਾ ਹੈ ਤੇ ਅਖੀਰ ਸੁੱਚੇ ਨੇ ਆਪਣੀ ਬੰਦੂਕ ਨਾਲ ਘੂਕਰ ਸਿੰਘ ਨੂੰ ਗੋਲੀ ਮਾਰ ਦਿੱਤੀ ਤੇ ਇਸ ਕਹਾਣੀ ਨੂੰ ਇੱਥੇ ਹੀ ਖਤਮ ਕਰ ਦਿੱਤਾ। ਫਿਰ ਬਾਅਦ ਵਿੱਚ ਨੰਬਰ ਆਉਂਦਾ ਹੈ ਉਸ ਦੀ ਭਾਬੀ ਬੀਰੋ ਦਾ। ਬੀਰੋ ਬਹੁਤ ਹੀ ਮਿੰਨਤਾਂ ਤਰਲੇ ਕੱਢਦੀ ਹੈ, ਪਰ ਸੁੱਚੇ ਨੇ ਉਸ ਦੀ ਇੱਕ ਨਾ ਸੁਣੀ ਤੇ ਉਸ ਨੂੰ ਵੀ ਗੋਲੀ ਮਾਰ ਦਿੱਤੀ। ਹੁਣ ਇਹ ਤੇ ਕਹਾਣੀ ਸੀ ਸੁੱਚੇ ਦੀ ਅਣਖ ਦੀ ਕਿ ਆਪਦੇ ਘਰ ਦੀ ਇੱਜ਼ਤ ਖਾਤਰ ਉਸਨੇ ਆਪਣੀ ਹੀ ਭਾਬੀ ਤੇ ਆਪਣੇ ਬਚਪਨ ਦੇ ਯਾਰ ਨੂੰ ਅਗਲੇ ਜਹਾਨੇ ਤੋਰ ਦਿੱਤਾ। ਹੁਣ ਗੱਲ ਕਰਦੇ ਹਾਂ ਕਿ ਸੁੱਚਾ ਸਿੰਘ ਨੂੰ ਸੂਰਮਾ ਕਿਉਂ ਕਿਹਾ ਜਾਣ ਲੱਗਾ। ਦੱਸਿਆ ਜਾਂਦਾ ਹੈ ਕਿ ਜੋ ਇਹਨਾਂ ਦੋਵਾਂ ਦਾ ਵਿਚੋਲਾ ਸੀ ਭਾਗ ਸਿੰਘ, ਉਸ ਨੂੰ ਵੀ ਸੁੱਚੇ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਤਰੀਕੇ ਬਚ ਗਿਆ। ਹੁਣ ਇਹ ਦੋਵੇਂ ਤਾਂ ਮਰ ਗਏ ਸੀ, ਪਰ ਪੁਲਿਸ ਕਿਸੇ ਵੀ ਵਕਤ ਸੁੱਚੇ ਨੂੰ ਗ੍ਰਿਫਤਾਰ ਕਰਨ ਆ ਸਕਦੀ ਸੀ। ਇਸ ਲਈ ਸੁੱਚੇ ਨੇ ਆਪਣਾ ਭੇਸ ਬਦਲਿਆ ਅਤੇ ਹਰਿਆਣੇ ਦੇ ਪਿੰਡ ਬੀਹਗੜ੍ਹ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਉਹ ਸਾਧੂਆਂ ਵਾਲਾ ਭੇਸ ਬਣਾ ਕੇ ਇੱਕ ਡੇਰੇ ਵਿੱਚ ਰਹਿਣ ਲੱਗਦਾ ਹੈ। ਇੱਥੇ ਹੀ ਉਹ ਪਿੰਡ ਵਿੱਚੋਂ ਰਾਸ਼ਨ ਪਾਣੀ ਇਕੱਠਾ ਕਰਦਾ ਤੇ ਇਹੀ ਹੁਣ ਇਸ ਦੀ ਜ਼ਿੰਦਗੀ ਬਣ ਗਈ ਸੀ। ਤੇ ਇਸੇ ਹੀ ਤਰ੍ਹਾਂ ਸੁੱਚਾ ਰਾਸ਼ਨ ਪਾਣੀ ਇਕੱਠਾ ਕਰਨ ਜਾਂਦਾ ਹੈ ਤੇ ਰਾਹ ਵਿੱਚ ਇੱਕ ਬਜ਼ੁਰਗ ਔਰਤ ਭੱਜੀ ਭੱਜੀ ਆਈ ਤੇ ਕਹਿਣ ਲੱਗਦੀ ਹੈ ਕਿ ਬਾਬਾ ਜੀ, ਕੁਝ ਬੁੱਚੜ ਉਸ ਟਿੱਬੇ ਪਿੱਛੇ ਗਊਆਂ ਵੱਢਣ ਲਈ ਲੈ ਕੇ ਜਾ ਰਹੇ ਹਨ, ਮੇਰੇ ਕਹਿਣ ਤੇ ਤਾਂ ਉਹ ਨਹੀਂ ਰੁਕੇ, ਸ਼ਾਇਦ ਤੁਹਾਡੀ ਹੀ ਗੱਲ ਮੰਨ ਲੈਣ। ਸੁੱਚਾ ਸਿੰਘ ਨੇ ਉਸ ਬਜ਼ੁਰਗ ਔਰਤ ਨੂੰ ਕਿਹਾ ਕਿ ਤੁਸੀਂ ਇੱਥੇ ਰੁਕੋ, ਮੈਂ ਦੇਖਦਾ ਹਾਂ। ਸੁੱਚੇ ਨੇ ਬੁੱਚੜਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੁੱਚੜ ਸੁੱਚੇ ਤੇ ਹੀ ਭਾਰੀ ਪੈਣ ਲੱਗੇ। ਫਿਰ ਸੁੱਚੇ ਨੇ ਉਹਨਾਂ ਦੇ ਹੀ ਹਥਿਆਰ ਖੋਹ ਕੇ ਉਹਨਾਂ ਨੂੰ ਵੀ ਅਗਲੇ ਜਹਾਨੇ ਤੋਰ ਦਿੱਤਾ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਵਿੱਚ ਸੁੱਚੇ ਦੀ ਤੂਤੀ ਬੋਲਣ ਲੱਗੀ ਅਤੇ ਉਸ ਦੇ ਨਾਮ ਪਿੱਛੇ ਸੂਰਮਾ ਸ਼ਬਦ ਵੀ ਲੱਗਣ ਲੱਗ ਪਿਆ। ਸੁੱਚੇ ਨੇ ਗਊਆਂ ਨੂੰ ਤਾਂ ਬਚਾ ਲਿਆ, ਪਰ ਜਦੋਂ ਇਸ ਗੱਲ ਬਾਰੇ ਡੇਰੇ ਦੇ ਸਾਧ ਨੂੰ ਪਤਾ ਚੱਲਿਆ ਤਾਂ ਉਸਨੇ ਸੁੱਚੇ ਨੂੰ ਇੱਥੋਂ ਜਾਣ ਲਈ ਕਹਿ ਦਿੱਤਾ।
ਫਿਰ ਸੁੱਚਾ ਸਿੰਘ ਨੇ ਡੇਰੇ ਨੂੰ ਖਾਲੀ ਕਰ ਦਿੱਤਾ ਅਤੇ ਨਾਭੇ ਵਿੱਚ ਆਪਣੇ ਇੱਕ ਪੁਰਾਣੇ ਸਾਥੀ ਕੋਲ ਪਹੁੰਚਦਾ ਹੈ। ਸੁੱਚਾ ਸਿੰਘ ਦਾ ਸਾਥੀ, ਉਸ ਦਾ ਨਾਮ ਮਹਾ ਸਿੰਘ ਦੱਸਿਆ ਜਾਂਦਾ ਹੈ, ਉਹ ਸੁੱਚੇ ਨੂੰ ਆਪਣੇ ਘਰ ਰੱਖਣ ਲਈ ਤਿਆਰ ਹੋ ਜਾਂਦਾ ਹੈ। ਪਰ ਜਦੋਂ ਸੁੱਚਾ ਸਿੰਘ ਨੇ ਆਪਦੇ ਵੱਲੋਂ ਕੀਤੇ ਕਤਲਾਂ ਬਾਰੇ ਦੱਸਿਆ ਤਾਂ ਮਹਾ ਸਿੰਘ ਘਬਰਾ ਗਿਆ ਤੇ ਘਬਰਾਹਟ ਵਿੱਚ ਮਹਾ ਸਿੰਘ ਨੇ ਇਲਾਕੇ ਦੇ ਥਾਣੇਦਾਰ ਨੂੰ ਸੁੱਚਾ ਸਿੰਘ ਬਾਰੇ ਇਤਲਾਹ ਕਰ ਦਿੱਤੀ ਤੇ ਕਹਿੰਦਾ ਹੈ ਕਿ ਇੰਨੇ ਜ਼ਿਆਦਾ ਕਤਲ ਕਰਨ ਵਾਲਾ ਮੁਜਰਿਮ ਮੇਰੇ ਹੀ ਘਰ ਬੈਠਾ ਹੈ। ਕੁਝ ਦੇਰ ਬਾਅਦ ਪੁਲਿਸ ਨੇ ਮਹਾ ਸਿੰਘ ਦੇ ਘਰ ਨੂੰ ਘੇਰਾ ਪਾ ਲਿਆ ਤੇ ਸੁੱਚੇ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਉਸ ਤੇ ਕਤਲ ਦਾ ਮੁਕੱਦਮਾ ਚਲਾਇਆ ਜਾਂਦਾ ਹੈ। ਸੁੱਚੇ ਤੇ ਛੇ ਕਤਲ ਬੋਲਦੇ ਸੀ ਅਤੇ ਇਸ ਨੂੰ ਇੱਕ ਖਤਰਨਾਕ ਅਪਰਾਧੀ ਮੰਨਦੇ ਹੋਏ ਸੁੱਚੇ ਨੂੰ ਮਹਾਰਾਜਾ ਭੁਪਿੰਦਰ ਸਿੰਘ ਅੱਗੇ ਪੇਸ਼ ਕੀਤਾ ਗਿਆ। ਜਦੋਂ ਮਹਾਰਾਜੇ ਨੂੰ ਸੁੱਚੇ ਵੱਲੋਂ ਗਊਆਂ ਦੀ ਰਾਖੀ ਲਈ ਕੀਤੇ ਕਤਲ ਅਤੇ ਅਫਸਰ ਦੇ ਬੱਚਿਆਂ ਦੀ ਜਾਨ ਬਚਾਉਣ ਵਾਲਾ ਕਿੱਸਾ ਸੁਣਾਇਆ ਤਾਂ ਉਹ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਸਖਤ ਚੇਤਾਵਨੀ ਦੇ ਨਾਲ ਸੁੱਚੇ ਦੇ ਸਾਰੇ ਕਤਲ ਮਾਫ ਕਰ ਦਿੱਤੇ। ਇਸ ਤੋਂ ਪਹਿਲਾਂ ਸੁੱਚਾ ਸਿੰਘ ਲੁਕ ਛਿਪ ਕੇ ਜਾਂ ਫਿਰ ਭੇਸ ਬਦਲ ਕੇ ਹੀ ਰਹਿੰਦਾ ਸੀ, ਪਰ ਕਤਲ ਮਾਫ ਵਾਲੇ ਫੈਸਲੇ ਨੇ ਉਸ ਨੂੰ ਫਿਰ ਤੋਂ ਦੁਬਾਰਾ ਪਿੰਡ ਲਈ ਜਾਣ ਲਈ ਪ੍ਰੇਰਿਤ ਕੀਤਾ ਤੇ ਸੁੱਚਾ ਪਿੰਡ ਪਹੁੰਚ ਕੇ ਆਪਣੇ ਭਰਾ ਨਰਾਇਣੇ ਨਾਲ ਸੁਖੀ ਸਾਂਦੀ ਰਹਿਣ ਲੱਗਦਾ ਹੈ। ਹੁਣ ਸਾਰੇ ਪਾਸੇ ਸੁੱਚਾ ਸਿੰਘ ਨੂੰ ਸੁੱਚਾ ਸਿੰਘ ਚਹਿਲ ਘੱਟ ਤੇ ਸੁੱਚਾ ਸੂਰਮਾ ਕਰਕੇ ਜ਼ਿਆਦਾ ਜਾਣਦੇ ਸੀ। ਪਰ ਫਿਰ ਅਚਾਨਕ ਇੱਕ ਦਿਨ ਗਹਿਰੀ ਭਾਗੀ ਪਿੰਡ ਤੋਂ ਸੁੱਚੇ ਦੇ ਮਾਮੇ ਦਾ ਪੋਤਰਾ ਆਪਣੀ ਹੀ ਰਾਮ ਕਹਾਣੀ ਸੁਣਾਉਣ ਲੱਗਾ ਅਤੇ ਆਪਣਾ ਹਾਲ ਬਿਆਨ ਕਰਦਾ ਹੈ ਕਿ ਉਸ ਦੀ ਮਾਂ ਸਾਰਾ ਕੁਝ ਛੱਡ ਕੇ ਆਪਣੇ ਪ੍ਰੇਮੀ ਗੱਜਣ ਸਿੰਘ ਨਾਲ ਰਹਿਣ ਲੱਗ ਪਈ ਹੈ ਤੇ ਸਮਝਾਉਣ ਦੇ ਬਾਅਦ ਵੀ ਉਹ ਵਾਪਸ ਨਹੀਂ ਆ ਰਹੀ ਤੇ ਉਸ ਕਰਕੇ ਸਾਡੀ ਪਿੰਡ ਵਿੱਚ ਬਹੁਤ ਬਦਨਾਮੀ ਹੁੰਦੀ ਹੈ। ਸੁੱਚਾ ਸਿੰਘ ਜਵਾਬ ਦਿੰਦਾ ਹੈ ਕਿ ਮੈਂ ਇਸ ਵਿੱਚ ਕੀ ਕਰ ਸਕਦਾ ਹਾਂ, ਮੈਂ ਤੇ ਆਪ ਬਹੁਤ ਔਖਾ ਹੋਇਆ ਪਿਆ ਹਾਂ। ਪਰ ਸੰਤ ਸਿੰਘ ਮੰਨ ਹੀ ਨਹੀਂ ਸੀ ਰਿਹਾ ਅਤੇ ਵਾਰ-ਵਾਰ ਆਪਣੇ ਨਾਲ ਚੱਲਣ ਲਈ ਕਹਿੰਦਾ ਹੈ। ਆਖਰ ਸੁੱਚਾ ਸਿੰਘ ਮੰਨ ਜਾਂਦਾ ਹੈ ਤੇ ਆਪਦੇ ਨਾਨਕੇ ਪਿੰਡ ਜਾਣ ਲਈ ਤਿਆਰ ਹੋ ਜਾਂਦਾ ਹੈ। ਪਹਿਲਾਂ ਤਾਂ ਉਸਨੇ ਰਾਜ ਕੌਰ, ਜੋ ਸੰਤ ਸਿੰਘ ਦੀ ਮਾਂ ਸੀ, ਅਤੇ ਗੱਜਣ ਸਿੰਘ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਸੁਧਰ ਜਾਓ, ਨਹੀਂ ਤੇ ਚੰਗਾ ਨਹੀਂ ਹੋਵੇਗਾ। ਪਰ ਜਦੋਂ ਉਹ ਦੋਵੇਂ ਹੀ ਆਪਣੇ ਕੰਮਾਂ ਤੋਂ ਬਾਜ਼ ਨਾ ਆਏ ਤਾਂ ਸੁੱਚਾ ਸਿੰਘ ਨੇ ਪਹਿਲਾਂ ਰਾਜ ਕੌਰ ਤੇ ਫਿਰ ਗੱਜਣ ਸਿੰਘ ਨੂੰ ਆਪਣੀ ਦਨਾਲੀ ਦੇ ਫਾਇਰ ਨਾਲ ਮਾਰ ਦਿੱਤਾ। ਕੁਝ ਸਮਾਂ ਬਾਅਦ ਪੁਲਿਸ ਸੁੱਚੇ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਵਾਰ ਉਸ ਦਾ ਕੇਸ ਅੰਗਰੇਜ਼ੀ ਸਰਕਾਰ ਅੱਗੇ ਚਲਾਇਆ ਜਾਂਦਾ ਹੈ। ਇਹਨਾਂ ਕਤਲਾਂ ਦੇ ਦੋਸ਼ ਵਿੱਚ ਸੁੱਚਾ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਉਹਨਾਂ ਸਮਿਆਂ ਵਿੱਚ ਇਹ ਨਿਯਮ ਹੁੰਦਾ ਸੀ ਕਿ ਜਿਸ ਜਗ੍ਹਾ ਤੇ ਕਤਲ ਹੋਇਆ ਹੈ, ਫਾਂਸੀ ਵੀ ਉਸੇ ਜਗ੍ਹਾ ਤੇ ਹੀ ਦਿੱਤੀ ਜਾਵੇਗੀ। ਸੋ ਅੰਤ ਵਿੱਚ ਸੁੱਚਾ ਸਿੰਘ ਨੂੰ ਫਾਂਸੀ ਤੇ ਚਾੜ੍ਹ ਦਿੱਤਾ ਜਾਂਦਾ ਹੈ। ਸ਼ਾਇਦ ਇਹੀ ਕਾਰਨ ਸੀ ਕਿ ਸੁੱਚਾ ਸਿੰਘ ਨੂੰ ਸੂਰਮਾ ਕਿਹਾ ਜਾਂਦਾ ਸੀ। ਦੂਜਿਆਂ ਦੇ ਮਸਲੇ ਹੱਲ ਕਰਦਾ ਤੇ ਆਪਦੇ ਘਰ ਦੀ ਇੱਜ਼ਤ ਲਈ ਆਪਣੇ ਹੀ ਯਾਰ ਤੇ ਭਾਬੀ ਦਾ ਕਤਲ ਕਰ ਦਿੱਤਾ। ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਐਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।